ਦੇਖੋ ਮੇਰੀਆਂ ਭੈਣਾਂ ਤੇ ਮੇਰੇ ਵੀਰੋ ਜਿਹੜੇ ਰਹਿੰਦੇ ਸਪੈਸ਼ਲੀ ਨਿਊਜ਼ੀਲੈਂਡ ਦੇ ਵਿੱਚ, ਹੁਣ ਕਈਆਂ ਹੁਣ ਕਈ ਕਹਿੰਦੇ ਸਾਨੂੰ ਤਾਂ ਸਾਰਾ ਕੁਝ ਪਤਾ। ਜੇ ਪਤਾ ਹੋਵੇ ਤਾਂ ਫਿਰ ਕੁਐਸਚਨ ਕਾਹਤੇ ਕਿਸੇ ਨੂੰ ਕਰਨ? ਹੁਣੇ ਮੈਨੂੰ ਹੁਣੇ ਹੁਣੇ ਰੀਸੈਂਟ ਮੈਸੇਜ ਆਇਆ ਕਿ I'm not gonna mention anybody's name ਔਰ ਮੈਨੂੰ ਪੁੱਛਣ ਦੀ ਨਹੀਂ ਲੋੜ ਹੈਗੀ ਨਾ, ਕਈ ਪੁੱਛਣ ਲੱਗ ਪੈਂਦੇ ਇੱਦਾਂ। ਮੈਂ ਇੱਦਾਂ ਕਿਸੇ ਦਾ ਨਾਮ ਵੀ ਨਹੀਂ ਲੈਂਦੀ, ਬਟ ਐਜ਼ ਅ ਅਵੇਅਰਨੈਸ ਗੱਲ ਸੁਣ ਲਓ। ਜਦੋਂ ਤੁਸੀਂ ਇੱਕ ਵਾਰੀ ਕੰਪਲੇਂਟ ਕਰ ਦਿੰਦੇ ਜੇ, ਮੈਂ ਪੁੱਛਿਆ ਵੀ ਭੈਣ ਨੂੰ ਵੀ ਤੁਸੀਂ ਕਿੰਨੇ ਟਾਈਮ ਤੋਂ ਨਿਊਜ਼ੀਲੈਂਡ 'ਚ, ਕਹਿੰਦੇ ਦਸ ਸਾਲ, ਪਰਮਾਨੈਂਟ ਰੈਜ਼ੀਡੈਂਟ ਆ। ਯਾਰ ਜਦੋਂ ਤੁਸੀਂ ਨਾ ਕਿਸੇ ਦੇ ਖਿਲਾਫ ਤੁਸੀਂ ਤੁਹਾਡੇ ਗਰਮਾ ਗਰਮੀ ਹੋ ਗਈ, ਉਹ ਕਹਿੰਦੇ ਦੋਨੇ ਪਾਸੇ, ਪਰ ਹੁਣ ਮੈਨੂੰ ਇਦਾਂ ਹੋ ਰਿਹਾ ਕਿ ਮੈਂ ਵਾਪਸ ਲੈ ਲਾਂ ਹਨਾ, ਵੀ ਸਜ਼ਾ ਹੁੰਦੀ ਹੈ ਇਸ ਚੀਜ਼ ਦੀ। ਆਬਵੀਅਸਲੀ ਜਦੋਂ ਤੁਸੀਂ ਦੱਸਤਾ ਬਈ ਵਿੱਚ ਵਿਟਨੈਸ ਪੈ ਗਿਆ ਕਿ ਥੱਪੜ ਥਪੜਾਈਆ ਹੋ ਕੇ ਹਟਿਆ, ਪੁਲਿਸ ਨੇ ਸਜ਼ਾ ਤਾਂ ਹੋਣੀ ਹੋਈ ਆ। ਗੱਲ ਇਦਾਂ ਆ, ਪਹਿਲਾਂ ਸੋਚੀਦਾ ਹੁੰਦਾ। ਹੁਣ ਉਹਦੀ ਭੈਣ ਕਹਿੰਦੇ ਵੀ ਕੁਝ ਹੋ ਸਕਦਾ ਸੀ, ਵਾਪਸ ਲੈ ਸਕਦੇ ਆ। ਇਦਾਂ ਨਹੀਂ ਹੁੰਦੀ ਹੈਗੀ ਮੇਰੀ ਭੈਣੇ। ਵਾਪਸ ਲੈਣ ਨੂੰ ਤੁਸੀਂ ਹੁਣ ਲੈ ਲਓ, ਪਰ ਉਹ ਆਨਲਾਈਨ ਕੰਪਲੇਂਟ ਤਾਂ ਕਿਤੇ ਵੀ ਨਹੀਂ ਜਾਣੀ। ਤੁਸੀਂ ਇਹ ਲਿਖਾ ਦੋਗੇ ਕਿ ਨਹੀਂ, ਮੈਂ ਇਹਦੇ ਤੇ ਉਹ ਨਹੀਂ ਕਰਨਾ ਚਾਹੁੰਦੀ ਕੁਝ ਵੀ, ਪਰ ਇਨ ਇਨ ਕੇਸ ਅਗਰ ਕੱਲ ਨੂੰ ਫਿਰ ਤੁਹਾਡੇ ਹਸਬੰਡ ਨੇ ਤੁਹਾਡੇ ਤੋਂ ਰੰਜਿਸ਼ ਕੱਢਣ ਲਈ ਦੋ ਚਾਰ ਮਾਰ ਦਿੱਤੀਆਂ, ਤਾਂ ਤੁਹਾਡੀ ਉੱਥੇ ਸੁਣਵਾਈ ਨਹੀਂ ਹੋਣੀ। ਇਹ ਗੱਲ ਸੁਣ ਲਿਓ ਹੁਣ ਮੇਰੀ, ਤੁਹਾਡੀ ਸੁਣਵਾਈ ਨਹੀਂ ਹੋਣੀ ਉੱਥੇ, ਕਿਉਂਕਿ ਹੁਣ ਤੁਸੀਂ ਜੋ ਕੰਪਲੇਂਟ ਕਰ ਦਿੱਤੀ ਆ, ਉਹ ਤੁਸੀਂ ਚਾਹੁੰਦੇ ਕਿ ਅਸੀਂ ਵਾਪਸ ਲੈ ਲਈਏ, ਉਹ 'ਚ ਤੁਹਾਡਾ ਰੈਫਰੈਂਸ ਖਰਾਬ ਹੋ ਜਾਣਾ। ਤੇ ਜਦੋਂ ਤੁਸੀਂ ਉਹ ਵਾਪਸ ਲੈ ਲਈ, ਰੱਖ ਲਈ, ਕੱਲ ਨੂੰ ਉੱਠ ਕੇ ਤੁਹਾਡੇ ਘਰ ਨੇ ਫਿਰ ਫਿਰ ਜਾਣ ਬੁੱਝ ਕੇ ਤੁਹਾਡੇ ਦੋ ਚਾਰ ਸੱਟ ਦਿੱਤੀਆਂ, ਤੁਸੀਂ ਦੁਬਾਰਾ ਗਏ ਕੰਪਲੇਂਟ ਕਰਨ ਲਈ, ਉਹਨਾਂ ਨੇ ਗੱਲ ਗੋਲਣੀ ਨਹੀਂ ਹੈਗੀ ਖਾਸੀ, ਜ਼ਿਆਦਾ ਹੱਦ ਤੱਕ ਉਹ ਗੱਲ ਨਹੀਂ ਗੋਲਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਪਹਿਲਾਂ ਇੰਨਾ ਹੀ ਹੋਇਆ ਸੀ, ਇਹਨੇ ਕੰਪਲੇਂਟ ਵਾਪਸ ਲਈ, ਤਾਂ ਆਪਣੇ ਪੈਰ ਪੈਰਾਂ ਤੇ ਨਹੀਂ ਖੜਨ ਵਾਲੇ ਹੈਗੇ ਬੰਦੇ, ਤਾਂ ਅਸੀਂ ਇਹਨਾਂ ਤੇ ਕੀ ਕਰੀਏ। ਪੁਲਿਸ ਨੂੰ ਵੀ ਸਭ ਕੁਝ ਪਤਾ ਹੈ ਅੱਜ ਕੱਲ ਆਪਣੇ ਇੰਡੀਅਨ ਕੀ ਕਰਦੇ ਆ। ਸੋ ਗਰਮਾ ਇੰਨਾ ਗਰਮ ਦਿਮਾਗ ਹੋਣ ਤੋਂ ਪਹਿਲਾਂ ਸੋਚ ਲਿਆ ਕਰੋ ਥੋੜਾ ਸੋਚ ਕੇ। ਜਦੋਂ ਤੁਸੀਂ ਪਤਾ ਹੈ ਕਿ ਕੰਪਲੇਂਟ ਪਾਉਣੀ ਹੈ, ਟਾਈਮ ਲੱਗਦਾ ਹੁੰਦਾ ਨਾ ਥੋੜਾ ਜਿਹਾ। ਜਦੋਂ ਆਪਾਂ ਗਰਮੋ ਗਰਮੀ ਹੁੰਦੇ, ਆਪਾਂ ਬਾਹਰ ਜਾਂਦੇ ਆ, ਪੁਲਿਸ ਨੂੰ ਕਾਲ ਕਰਦੇ ਆ, ਡਾਇਲ ਕਰਨ ਟਲ ਲੱਗੇ ਵੀ ਥੋੜਾ ਜਿਹਾ ਆਪਾਂ ਨੂੰ ਥੋੜਾ ਜਿਹਾ ਰੈਸਟ ਮਿਲਦੀ ਹੈ ਦਿਮਾਗ ਨੂੰ। ਉਹਦੇ 'ਚ ਸੋਚਿਆ ਕਰੋ ਕਿ ਅਸੀਂ ਕੀ ਕੀ ਕਹਿਣਾ ਹੈ। ਉਹ ਕਹਿੰਦੇ ਮੇਰੇ ਕੋਲ ਇਲਜ਼ਾਮ ਮਾਤ ਕੁਝ ਜ਼ਿਆਦਾ ਹੀ ਲੱਗ ਗਏ ਆ, ਜਿਹੜੇ ਨਹੀਂ ਵੀ ਕੀਤੇ ਸੀ, ਹੁਣ ਤਾਂ ਚਪੇੜ ਮਾਰੀ ਸੀ, ਉਹ ਤੋਂ ਜ਼ਿਆਦਾ ਹੀ ਲੱਗ ਗਏ। ਚਲੋ ਠੀਕ ਆ, ਕਈ ਵਾਰੀ ਹੋ ਜਾਂਦਾ, ਗਰਮਾ ਗਰਮੀ 'ਚ ਹੋ ਜਾਂਦੀ ਹੈ, ਪਰ ਮੈਂ ਤੇ ਤਾਂ ਹੱਸ ਰਹੀ ਹਾਂ ਕਿ ਤੁਸੀਂ ਦਿਮਾਗ ਤੋਂ ਕੰਮ ਕਿਉਂ ਨਹੀਂ ਲੈਂਦੇ? ਤੁਸੀਂ ਪਹਿਲਾਂ ਸੋਚਿਆ ਕਰੋ ਕਿ ਆਹ ਚੀਜ਼ ਐਦਾਂ ਹੋ ਗਈ ਤੇ ਇਹਦੇ ਕੀ ਕਨਸੀਕੁਐਂਸਸ ਆ। ਸਜ਼ਾ ਤਾਂ ਹੋਣੀ ਆ, ਕਿਉਂਕਿ ਉਹ ਡੋਮੈਸਟਿਕ ਵਾਇਲੈਂਸ 'ਚ ਆ ਗਿਆ ਗੱਲ, ਠੀਕ ਆ। ਉਹ ਜਿੰਨੀ ਵੀ ਹੋਊਗੀ, ਚਲੋ ਜ਼ਿਆਦਾ ਨਹੀਂ ਹੈ, ਤੁਸੀਂ ਪਤਾ ਨਹੀਂ ਹੁਣ ਤੁਸੀਂ ਕੀ ਲਿਖਾਇਆ ਹੋਊਗਾ ਭੈਣ ਮੇਰੀ ਕੀ ਨਹੀਂ। ਜਿਹਦਾ ਥੱਪੜ ਹੀ ਇਕੱਲਾ ਲਿਖਾਇਆ, ਫਿਰ ਤਾਂ ਸ਼ਾਇਦ ਉਹਦੇ ਹਿਸਾਬ ਨਾਲ ਥੋੜੀ ਜਿਹੀ ਘੱਟ ਹੋ ਜੂਗੀ, ਜਾਂ ਉਹਨੂੰ ਕੋ- ਕੋਈ ਵਾਰਨਿੰਗ ਦੇ ਦੇਣਗੇ ਜਾਂ ਕੋਈ ਵੀ ਇਦਾਂ ਸ਼ਾਇਦ ਨਾ ਹੋਵੇ ਕੁਛ। ਜੇ ਤੁਸੀਂ ਹੱਦੋਂ ਵੱਧ ਵਿੱਚ ਹੋਰ ਵੀ ਚੱਕ ਦਿੱਤਾ ਹੈ ਕੰਮ, ਫਿਰ ਮੈਂ ਕੁਝ ਕਹਿ ਨਹੀਂ ਸਕਦੀ ਜੇ, ਕਿਉਂਕਿ ਕੰਪਲੇਂਟ ਇੱਥੇ ਵਾਪਸ ਤੁਸੀਂ ਲੈ ਲਓ, ਉਹ ਆਨਲਾਈਨ ਪੁਲਿਸ ਵਾਲੇ ਕਹਿੰਦੇ ਹੁੰਦੇ ਆ ਇਹ ਇਹ ਜਾਣ ਇਹ ਨਹੀਂ ਕਿਤੇ ਜਾਣੀ ਹੈਗੀ।
ਮੈਨੂੰ ਪਤਾ ਆ। ਉਹ ਕਹਿੰਦੇ ਹੁੰਦੇ ਆ ਇਹ ਆਨਲਾਈਨ ਜੇ ਤੁਸੀਂ ਕਹੋ ਕਿ ਖਤਮ ਕਰਾ ਦਈਏ, ਖਤਮ ਨਹੀਂ ਹੁੰਦੀ। ਇਹ ਪੰਜਾਬ ਨਹੀਂ ਨਾ ਹੈਗਾ। ਅੱਜ ਕੱਲ੍ਹ ਤਾਂ ਪੰਜਾਬ 'ਚ ਵੀ ਆਨਲਾਈਨ ਚੀਜ਼ਾਂ ਹੋ ਗਈਆਂ, ਉਹ ਵੀ ਨਹੀਂ ਹੁੰਦੀਆਂ। ਜਿਹੜਾ ਬੰਦਾ ਦਸ ਸਾਲ ਤੋਂ ਨਿਊਜ਼ੀਲੈਂਡ 'ਚ ਬੈਠਾ, ਉਹਨੂੰ ਪਤਾ ਹੋਣਾ ਚਾਹੀਦਾ। ਈਵਨ ਨਿਊਜ਼ੀਲੈਂਡ ਕੀ, ਮੈਂ ਤਾਂ ਕੈਨੇਡਾ ਦੀ, ਹੁਣ ਮੇਰੇ ਤੋਂ ਇੰਨੀਆਂ ਸਟੋਰੀਆਂ ਆਉਂਦੀਆਂ, ਉੱਥੇ ਵੀ ਇਦਾਂ ਹੀ ਆ। ਇੱਕ ਵਾਰੀ ਤੁਸੀਂ ਕੰਪਲੇਂਟ ਦੇਤੀ ਆ, ਤੁਸੀਂ ਵਾਪਸ ਖਿੱਚਣ ਜਾਣੇ ਆ ਬਾਅਦ ਵਿੱਚ, ਫਿਰ ਤੁਹਾਡਾ ਰੈਫਰੈਂਸ ਖਰਾਬ ਆ। ਇੱਕ ਵਿੱਚ ਤੁਸੀਂ ਵਿਟਨੈਸ ਪਾਇਆ, ਵਿਟਨੈਸ ਰਗੜਿਆ ਜਾਣਾ, ਵਿਟਨੈਸ ਇਦਾਂ ਰਗੜਿਆ ਜਾਣਾ। ਹੁਣ ਮੰਨ ਲਓ ਮੈਂ ਐਗਜ਼ਾਮਪਲ ਦਿੰਨੀ ਆ, ਮੈਂ ਆ, ਮੇਰੇ ਨਾਲ ਕੋਈ ਰਹਿੰਦਾ ਹੋਵੇ, ਮੈਂ ਉਹਦੇ ਖਿਲਾਫ ਕੰਪਲੇਂਟ ਪਾਤੀ ਤੇ ਦੂਜਾ ਵਿਟਨੈਸ ਮੇਰਾ ਘਰ 'ਚ ਹੀ ਰਹਿੰਦਾ ਹੋਵੇ ਤੇ ਉਹਨੇ ਵੀ ਨਾਲ ਵਿਟਨੈਸ ਨੇ ਗਵਾਹੀ ਦੇਤੀ ਵੀ ਹਾਂ ਜੀ, ਇਹਨੇ ਮੇਰੇ ਸਾਹਮਣੇ ਮਾਰਿਆ, ਉਹ ਬਹੁਤ ਤਕੜਾ ਸਬੂਤ ਹੋ ਜਾਂਦਾ। ਤੇ ਜੇ ਤੁਸੀਂ ਫਿਰ ਵਿਟਨੈਸ ਤੋਂ ਦਵਾ ਕੇ ਗਵਾਹੀ ਤੇ ਮੁੜ ਕੇ ਫਿਰ ਜਾਂਦੇ ਆ ਕਿ ਨਹੀਂ ਜੀ, ਅਸੀਂ ਕੰਪਲੇਂਟ ਵਾਪਸ ਲੈ ਲਈ, ਉਹਨਾਂ ਨੇ ਕਹਿਣਾ ਵਿਟਨੈਸ ਝੂਠ ਬੋਲਦਾ ਸੀਗਾ। ਇਹਦਾ ਮਤਲਬ ਤੁਹਾਡਾ ਤੁਸੀਂ ਕੀ ਖੇਡ ਪਾਈ ਆ? ਫਿਰ ਤੁਹਾਡੇ ਤੇ ਬਹੁਤ ਤਕੜਾ, ਤੁਹਾਡੇ ਤੇ ਵਾਪਸ ਬੈਕਫਾਇਰ ਹੋ ਸਕਦਾ। ਥੋੜਾ ਜਿਹਾ ਸੋਚ ਕੇ, ਜਾਂ ਤਾਂ ਪਹਿਲਾਂ ਸੋਚ ਕੇ ਕੰਪਲੇਂਟ ਪਾਇਆ ਕਰੋ, ਜਾਂ ਕੰਪਲੇਂਟ ਦੋ ਮਿੰਟ ਘੰਟਾ ਕੁ ਸੋਚ ਲਿਆ ਕਰੋ ਵੀ ਅਸੀਂ ਕੀ ਕਰਨਾ ਆ, ਠੀਕ ਆ? ਜਾਂ ਦਸ ਪੰਦਰਾਂ ਮਿੰਟ ਆਪਣੇ ਆਪ ਦੇ ਦਿਮਾਗ ਨੂੰ ਰੈਸਟ ਦੇ ਕੇ ਸੋਚ ਲਿਆ ਕਰੋ ਕਿ ਅਸੀਂ ਕੀ ਕਰਨਾ ਆ, ਕਿਉਂਕਿ ਹਫੜਾ ਦਫੜੀ 'ਚ ਜਦੋਂ ਆਪਾਂ ਸਟੈਪ ਚੁੱਕ ਦਿੰਨੇ ਆ ਨਾ, ਉਹ ਬੈਕ ਨਹੀਂ ਹੁੰਦਾ। ਇਹ ਬਾਹਰਲੀਆਂ ਕੰਟਰੀਆਂ ਮੇਰੀਆਂ ਭੈਣੋ, ਇਹ ਉਹ ਉਹ ਪੰਜਾਬ ਨਹੀਂ ਹੈਗਾ। ਜੇ ਤੁਹਾਡੇ ਹਸਬੰਡ ਨੇ ਜ਼ਿਆਦਾ ਹੱਦ ਤੱਕ ਕੁਝ ਨਹੀਂ ਕੀਤਾ ਹੁੰਦਾ, ਸੱਚ ਹੀ ਬੋਲਿਆ ਕਰੋ, ਠੀਕ ਹੈ? ਜੇ ਹੱਥੋਂ ਪਾਈ ਨਹੀਂ ਆ ਤਾਂ ਸਿੱਧਾ ਕਹੋ ਜਸਟ ਆਰਗੂਮੈਂਟ ਆ, ਹੱਥੋਂ ਪਾਈ ਨਹੀਂ ਹੈਗੀ। ਤੇ ਜੇ ਹੱਥੋਂ ਪਾਈ ਹੈਗੀ ਆ, ਫਿਰ ਬਚਾਉਣੇ ਕਿਉਂ ਪਏ ਅਗਲੇ ਨੂੰ? ਫਿਰ ਬਚਾਉਣੇ ਕਿਉਂ ਆ? ਬਟ ਉਹ ਭੈਣ ਕਹਿੰਦੀ ਵੀ ਉਹਨਾਂ ਨੇ ਤਾਂ ਮੇਰੇ ਥੱਪੜ ਮਾਰਿਆ ਮਾਰਿਆ, ਮੈਂ ਵੀ ਗਰਮ ਸੀ, ਮੈਂ ਵੀ ਮਾਰਿਆ, ਹਨਾ? ਚਲੋ ਉਹਨਾਂ ਨੇ ਬਰਾਬਰ ਦਾ ਕੰਮ ਕਰਤਾ, ਪਰ ਚੱਕ ਕੇ ਫਿਰ ਉਹ ਕਹਿੰਦੇ ਹੁਣ ਮੈਂ ਕੰਪਲੇਂਟ 'ਚ ਦੁੱਗਣਾ ਲਿਖਾਤਾ। ਇਹ ਚੱਕਰ ਪਿਆ ਆ। ਸੋਚ ਸਮਝ ਕੇ ਕਰੋ ਮੇਰੀਆਂ ਭੈਣੋ, ਸੋਚ ਸਮਝ ਕੇ, ਕਿਉਂਕਿ ਫਿਰ ਕਈ ਵਾਰੀ ਬੇਨਜਾਇਜ਼ ਬੰਦਾ ਵਿਚਾਰਾ ਰਗੜਿਆ ਜਾਂਦਾ ਹੁੰਦਾ ਕਈ ਵਾਰ। ਇਹ ਵੀ ਕੰਮ ਨਾ ਕਰਿਆ ਕਰੋ, ਧਿਆਨ ਨਾਲ। ਬਾਅਦ ਚੋਂ ਫਿਰ ਤੁਹਾਨੂੰ ਤਰਸ ਵੀ ਆ ਜਾਂਦਾ, ਪਰ ਚੱਕਰ ਪਤਾ ਕੀ ਆ, ਇੱਥੇ ਦੀਆਂ ਅਥਾਰਟੀਆਂ ਫਿਰ ਤਰਸ ਨਹੀਂ ਕਰਦੀਆਂ। ਜਦ ਤੱਕ ਤੁਸੀਂ ਰਿਲੇਸ਼ਨਸ਼ਿਪ 'ਚ ਹੋ ਜਾਂ ਜਿੱਦਾਂ ਵੀ ਆ, ਉਦ ਤੱਕ ਤਾਂ ਉਹ ਤੁਹਾਡੇ, ਜਦ ਤੱਕ ਤੁਸੀਂ ਕੰਪਲੇਂਟ ਲਾਈ ਤਾਂ ਤੁਹਾਡੇ ਦਾਇਰੇ ਦੇ ਵਿੱਚ ਆ, ਜਦ ਤੱਕ ਤੁਸੀਂ ਕੰਪਲੇਂਟ ਨਹੀਂ ਕੀਤੀ। ਜਦੋਂ ਤੁਸੀਂ ਕੰਪਲੇਂਟ ਕਰ ਦਿੱਤੀ ਆ, ਧਿਆਨ ਨਾਲ ਸੁਣ ਲਿਓ ਹੁਣ, ਚਾਹੇ ਉਹ ਕੈਨੇਡਾ ਚਾਹੇ ਕਿਤੇ ਵੀ, ਜਦੋਂ ਤੁਸੀਂ ਆਪਣੇ ਮੂੰਹ 'ਚੋਂ ਵਿਟਨੈਸ ਦਵਾ ਕੇ, ਸਾਰੀਆਂ ਗਵਾਹੀਆਂ ਪਵਾ ਕੇ ਸਾਰਾ ਕੁਝ ਕਰ ਦਿੱਤਾ, ਤੁਸੀਂ ਕੰਪਲੇਂਟ ਲਿਖਾਤੀ, ਐਫ ਆਰ ਆਈ ਕਟਵਾਤੀ, ਉਸ ਤੋਂ ਬਾਅਦ ਪੁਲਿਸ ਜਾਂ ਕੋਰਟ ਕਹਿੰਦਾ ਆ ਇਹ ਹੁਣ ਸਾਡਾ ਕੰਮ ਆ, ਤੂੰ ਮੂੰਹ ਚੱਕ ਕੇ ਉਧਰ ਨੂੰ ਤੁਰ, ਤੂੰ ਪਾਤੀ ਆ ਕੰਪਲੇਂਟ, ਤੇਰਾ ਕੰਮ ਨਹੀਂ ਹੈਗਾ, ਹੁਣੇ ਅਸੀਂ ਦੇਖਣਾ। ਸੋ ਇਸ ਕਰਕੇ ਧਿਆਨ ਨਾਲ ਹਰ ਚੀਜ਼ ਸੋਚ ਸਮਝ ਕੇ ਕਰਿਆ ਕਰੋ। ਇੰਨੇ ਗੁੱਸੇ ਜਾ ਕੇ ਵੀ ਨਹੀਂ ਕੰਮ ਕਰਨਾ ਵੀ ਅਗਲਾ ਦਿੜ ਜਾਵੇ ਜਾਂ ਤੁਸੀਂ ਦਿੜ ਜਾਓ। ਬਾਅਦ ਚੋਂ ਫਿਰ ਕੰਪਲੇਂਟਾਂ ਵਾਪਸ ਨਹੀਂ ਹੁੰਦੀਆਂ ਮੇਰੇ ਵੀਰੋ, ਮੇਰੇ ਭਰਾਵੋ ਤੇ ਮੇਰੀਆਂ ਭੈਣੋ, ਕੰਪਲੇਂਟਾਂ ਵਾਪਸ ਨਹੀਂ ਹੁੰਦੀਆਂ ਬਾਹਰਲੀ ਕੰਟਰੀ ਦੇ ਵਿੱਚ। ਤੇ ਤੁਸੀਂ ਉੱਦਾਂ ਜਾ ਕੇ ਕਹਿ ਸਕਦੇ ਆ ਵੀ ਮੈਂ ਇਹਦੇ ਤੇ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦਾ, ਪਰ ਉਹ ਉਹ 'ਚ ਤੁਹਾਡਾ ਰੈਫਰੈਂਸ ਖਰਾਬ ਆ।
ਐਕਸ਼ਨ ਸ਼ਾਇਦ ਉਹ ਨਾ ਲੈਣ ਕੋਈ, ਪਰ ਜਦੋਂ ਜਿੱਥੇ ਕੁੱਟਮਾਰ ਹੋਈ ਉੱਥੇ ਐਕਸ਼ਨ ਜ਼ਰੂਰ ਆਉਂਦਾ। ਇਹ ਇਹ ਚਾਹੇ ਤੁਸੀਂ ਕੰਪਲੇਂਟ ਵਾਪਸ ਲੈ ਲਿਓ, ਤੇ ਜੇ ਤੁਸੀਂ ਕੰਪਲੇਂਟ ਵਾਪਸ ਲਈ, ਉਹ ਤੁਹਾਡਾ ਰੈਫਰੈਂਸ ਖਰਾਬ, ਕੱਲ੍ਹ ਨੂੰ ਤੁਹਾਡੇ ਨਾਲ ਕੁਝ ਹੋ ਗਿਆ, ਜ਼ਿਆਦਾ ਉਹਦੇ ਤੇ ਕਾਰਵਾਈ ਨਹੀਂ ਕੀਤੀ ਜਾਣੀ, ਫਿਰ ਤੁਸੀਂ ਉੱਦਾਂ ਪਛਤਾਉਣਾ ਤੇ ਵਿਟਨੈਸ ਉੱਦਾਂ ਰਗੜਿਆ ਜਾਣਾ। ਫਿਰ ਉਹਨਾਂ ਨੇ ਇਹ ਵੀ ਲਿਖਾ ਲੈਣਾ ਵੀ ਸਟੇਟਮੈਂਟ ਵਾਪਸ ਲੈਣ ਆਈ ਆ। ਕੱਲ੍ਹ ਨੂੰ ਕੋਈ ਹੋਰ ਚੱਕਰ ਕੋਰਟ ਦਾ ਪੈ ਗਿਆ, ਤੁਹਾਡੀ ਉਹ ਸਟੇਟਮੈਂਟ ਚੱਕ ਕੇ ਕੋਰਟ 'ਚ ਚਲ ਜਾਣੀ ਆ ਵੀ ਆਹ ਦੇਖੋ, ਇਹਨੇ ਪਹਿਲਾਂ ਕੰਪਲੇਂਟ ਮਾਰੀ, ਵਿਟਨੈਸ ਦਬਾਇਆ ਵਿੱਚ, ਹੁਣ ਇਹਨੇ ਕੰਪਲੇਂਟ ਵਾਪਸ ਲਈ ਆ, ਦੇਖੋ ਇਹ ਬੰਦੀ ਨੇ ਮੇਰੇ ਨਾਲ ਆਹ ਕੰਮ ਖਰਾਬ ਕੀਤਾ ਸੀਗਾ। ਤੇ ਉੱਥੇ ਕੋਰਟ 'ਚ ਤੁਸੀਂ ਦੋਸ਼ੀ ਮੰਨੇ ਜਾਣੇ ਆ, ਜਿਨ੍ਹਾਂ ਨੇ ਝੂਠੀ ਕੰਪਲੇਂਟ ਪਵਾਈ ਫਿਰ ਵਾਪਸ ਲਈ। ਜਿਹੜਾ ਪਹਿਲਾਂ ਕੰਪਲੇਂਟ ਪਾਉਂਦਾ, ਫਿਰ ਡਿਸਕੰਟੀਨਿਊ ਕਰਕੇ ਵਾਪਸ ਲੈਂਦਾ, ਉਹਨੂੰ ਦੋਸ਼ੀ ਮੰਨਿਆ ਜਾਂਦਾ ਕਿ ਇਹ ਗੇਮਾਂ ਪਾ ਰਿਹਾ ਆ ਬੰਦੇ ਨਾਲ। ਧਿਆਨ ਨਾਲ ਮੇਰੀ ਉਹ ਭੈਣੋ, ਧਿਆਨ ਨਾਲ, ਨਿਊਜ਼ੀਲੈਂਡ 'ਚ ਬੈਠੇ ਆ, ਧਿਆਨ ਨਾਲ। ਦਸ ਸਾਲ ਚਲੋ ਮੰਨਦੇ ਆ, ਦਸ ਸਾਲ ਹੋ ਗਏ, ਤੁਸੀਂ ਕਹਿੰਦੇ ਵੀ ਸਾਡੇ ਨਾਲ ਪਹਿਲੀ ਵਾਰੀ ਹੋਇਆ, ਪਰ ਸਾਰਿਆਂ ਨਾਲ ਮੇਰੀ ਭੈਣੋ ਪਹਿਲੀ ਵਾਰੀ ਹੁੰਦਾ। ਆਪਣੇ ਆਲੇ ਦੁਆਲੇ ਆਪਾਂ ਨੂੰ ਪਤਾ ਹੁੰਦਾ ਆ, ਆਪਾਂ ਇਸ ਦੁਨੀਆ 'ਚ ਹੀ ਰਹਿੰਦੇ ਆ, ਆਪਣੇ ਆਲੇ ਦੁਆਲੇ ਦੇਖਿਆ ਕਰੋ ਵੀ ਕੰਪਲੇਂਟਾਂ ਕਦੇ ਵਾਪਸ ਨਹੀਂ ਲਈਆਂ ਜਾਂਦੀਆਂ। ਇਸ ਕੰਟਰੀਆਂ 'ਚ ਤਾਂ ਬਿਲਕੁਲ ਹੀ ਨਹੀਂ ਹੁੰਦੀਆਂ ਵਾਪਸ, ਰਿਕਾਰਡ ਚੜ੍ਹ ਜਾਂਦਾ ਆਨਲਾਈਨ। ਜਦੋਂ ਤੁਸੀਂ ਕੋਈ ਕੰਪਲੇਂਟ ਪਾਣੀ, ਜਾਂ ਤਾਂ ਪਹਿਲਾਂ ਸੋਚ ਕੇ ਪਾਓ, ਜੇ ਪਾਤੀ ਉਹਨੂੰ ਵਾਪਸ ਨਾ ਲਓ, ਕਦੇ ਵੀ ਨਾ ਲਓ, ਤੁਹਾਡਾ ਰੈਫਰੈਂਸ ਖਰਾਬ। ਜਿਹੜੀ ਆਨਲਾਈਨ ਕੰਪਲੇਂਟ ਤੁਸੀਂ ਦਸ ਸਾਲ ਪਹਿਲਾਂ ਵੀ ਪਾਈ ਹੋਊਗੀ, ਆਨਲਾਈਨ ਪਈ ਹੋਊਗੀ, ਉਹ ਚੱਕੀ ਨਹੀਂ ਜਾਂਦੀ ਕਦੇ ਵੀ। ਬਾਕੀ thank you so much.